ਸਮਰਾਲਾ ਦੇ ਸਰਕਾਰੀ ਹਸਪਤਾਲ ਵਿੱਚ ਉਸ ਸਮੇਂ ਹਫੜਾ ਤਫਰੀ ਮਚ ਗਈ ਜਦੋਂ ਵਿਧਾਇਕ ਦਿਆਲਪੁਰਾ ਨੂੰ ਇੱਕ ਸੂchna ਮਿਲੀ ਕਿ ਸਿਵਲ ਹਸਪਤਾਲ ਸਮਰਾਲਾ ਵਿੱਚ ਲੱਖਾਂ ਰੁਪਏ ਦੀ ਐਕਸਪਾਇਰੀ ਦਵਾਈਆਂ ਪਈਆਂ ਤਾਂ ਤੁਰੰਤ ਵਿਧਾਇਕ ਦਿਆਲਪੁਰਾ ਨੇ ਦਵਾਈਆਂ ਦੀ ਚੈਕਿੰਗ ਕਰਨ ਲਈ ਸਿਵਲ ਹਸਪਤਾਲ ਆ ਪਹੁੰਚੇ ਅਤੇ ਸਟੋਰ ਦੀ ਚੈਕਿੰਗ ਕਰਨ ਲੱਗੇ ਜਦੋਂ ਸਟਾਫ ਕੋਲੋਂ ਸਟੋਰ ਦੀ ਜਿੰਦੇ ਦੀ ਚਾਬੀ ਮੰਗੀ ਕਿ ਤਾਂ ਸਟਾਫ ਨੇ ਇਹ ਕਹਿ ਦਿੱਤਾ ਕਿ ਚਾਬੀ ਨਹੀਂ ਮਿਲ ਰਹੀ ਤਾਂ ਵਿਧਾਇਕ ਦਿਆਲਪੁਰਾ ਨੇ ਕੋਲ ਖੜ ਕੇ ਸਟੋਰ ਦਾ ਜਿੰਦਾ ਤੜਵਾਇਆ ਤੇ ਸਟੋਰ ਦੇ ਅੰਦਰ ਦਾਖਲ ਹੋਏ ਸਟੋਰ ਵਿੱਚ ਲੱਖਾਂ ਰੁਪਏ ਦੀ ਐਕਸਪਾਇਰੀ ਦਵਾਈ ਦੇਖ ਕੇ ਵਿਧਾਇਕ ਨੇ ਮੌਕੇ ਤੇ ਬੁਲਾਇਆ ਅਤੇ ਉਸਦੇ ਪਿੱਛੇ ਦੇ ਕਾਰਨ ਬਾਰੇ ਪੁੱਛਿਆ ਵਿਦੈਕ ਨੇ ਕਿਹਾ ਕਿ ਮੈਨੂੰ ਬੜੇ ਹੈਰਾਨੀ ਹੋਈ ਕਿ ਇੰਨੀ ਵੱਡੀ ਮਾਤਰਾ ਵਿੱਚ ਐਕਸਪਾਇਰੀ ਦਵਾਈ ਹਸਪਤਾਲ ਦੇ ਸਟੋਰ ਵਿੱਚ ਮੌਜੂਦ ਹੈ ਜਿੱਥੋਂ ਇਹ ਸਿੱਧਾ-ਸਿੱਧਾ ਜਾਪਦਾ ਹੈ ਕਿ ਸਰਕਾਰ ਵੱਲੋਂ ਜੋ ਦਵਾਈਆਂ ਹਸਪਤਾਲ ਨੂੰ ਭੇਜਿਆ ਜਾਂਦੀਆਂ ਹਨ ਉਹਨਾਂ ਨੂੰ ਸਟੋਰਾਂ ਵਿੱਚ ਬੰਦ ਕਰਕੇ ਰੱਖਿਆ ਜਾਂਦਾ ਹੈ ਅਤੇ ਗਰੀਬ ਮਰੀਜ਼ਾਂ ਨੂੰ ਹਸਪਤਾਲ ਦੇ ਬਾਹਰ ਦੇ ਸਟੋਰਾਂ ਤੋਂ ਮਜਬੂਰੀ ਵਿੱਚ ਮਹਿੰਗੀਆਂ ਦਵਾਈਆਂ ਖਰੀਦੀਆਂ ਪੈਂਦੀਆਂ ਹਨ ਇਹ ਕੰਮ ਸਾਰਾ ਮਿਲੀ ਭੁਗਤ ਨਾਲ ਚੱਲ ਰਿਹਾ ਹੈ ਇਸ ਲਈ ਜੋ ਵੀ ਦੋਸ਼ੀ ਹੈ ਉਸ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ ਲੇਕਿਨ ਅੱਜ ਮੈਨੂੰ ਇੱਕ ਸ਼ਿਕਾਇਤ ਮਿਲਦੀ ਸੀ ਕਿ ਇਹ ਚ ਦ ਪਈਆ ਪਰ ਮੈਨੂੰ ਵੀ ਹਰੰਮੀ ਹੋਇਆ ਥਿਆ ਕਿ ਮੈਂ ਵੀ ਨਹੀਂ ਸੁਤਿਆ ਵੀ ਐਡੀ ਵੱਡੀ ਮਤਲਬਾ ਚ ਇਥੇ ਇੱਕ ਸਪੈਰ ਦਵਾਈ ਮਿਲੂਗੀ ਮੰਨੋ ਲੱਖਾਂ ਵੀ ਕਹਿ ਲਈ ਜਾਂ ਕਰੋੜਾਂ ਵੀ ਕਹਿ ਲਈਏ ਦਵਾਈ ਸਪੈਰ ਮਿਲਿਆ ਇਥੇ ਤੇ ਮੈਂ ਜਦੋਂ ਹੁਣ ਆ ਪਤਾ ਤੱਕ ਲਗਭਗ 400 ਦਾ ਪਤਾ ਬਾਜ਼ਾਰ ਚ ਮਿਲਦਾ ਇਹਦੇ ਨਾਲ ਇਹ ਹਜ਼ਾਰਾਂ ਪੱਤੇ ਜਿਹੜੇ ਸਪੈਰ ਹੋ ਚੁੱਕੇ ਨੇ ਇਥੇ ਪਏ ਨੇ ਇਹ ਸਭ ਨੂੰ ਦੇਖ ਕੇ ਮਾਨੂੰ ਆ ਬਹੁਤ ਵੱਡਾ ਦੁੱਖ ਲੱਗਾ ਤੁਸੀਂ ਆਪਸਿਆਂ ਨੂੰ ਵੀ ਜਦੋਂ ਸਰਕਾਰ ਵੱਡੇ ਉਪਰਾਲੇ ਕਰਦੀ ਆ ਤੇ ਦਵਾਈ ਖਰ ਹੋਈ ਕੀ ਕਾਰਨ ਲੱਗ ਹੋ ਸਕਦਾ ਵੀ ਇਹਦੇ ਕਾਰਨ ਕੀ ਨੇ ਕੀ ਆ ਤੇ ਬਾਅਦ ਜਾਂਚ ਦਾ ਪਿੱਛਾ ਪਰ ਆਪਣੇ ਬੰਨਾਂ ਦਾ ਵੀ ਕਿਤੇ ਇਹ ਨਾ ਹੋਇਆ ਹੋਵੇ ਵੀ ਇਹ ਦਵਾਈ ਲੈਣ ਤੋਂ ਲੋਕ ਬੰਜੇ ਰਹਿ ਗਏ ਹੋਣ ਇਹ ਨਾ ਹੋਇਆ ਹੋਵੇ ਵੀ ਆ ਜਿਹੜੀ ਲੱਖਾਂ ਰੁਪਏ ਦੀ ਦਵਾਈ ਆ ਜਾਂ ਕਰੋੜਾਂ ਦੀ ਦਵਾਈ ਆ ਇੱਥੇ ਪਈ ਰਹੀ ਹੋਵੇ ਤੇ ਲੱਖਾਂ ਕਰੋੜਾਂ ਰੁਪਏ ਜਿਹੜੇ ਸਾਡੇ ਮਨੋ ਲੋਕ ਨੇ ਉਹ ਬਾਅਦ ਜਾ ਕੇ ਖਰਚਿਆ ਦੇਖੋ ਸਾਰਾ ਕੁਝ ਜਿਹੜਾ ਢਾਂਚਾ ਬਣਾਇਆ ਸਭ ਲੜ ਕੇ ਚਲਾਉਣਾ ਬੰਦ ਤੁਸੀਂ ਆਪ ਕੋ ਸਰਕਾਰ ਦਾ ਕੀ ਆ ਸਰਕਾਰ ਨੇ ਪ੍ਰਬੰਧ ਕਰ ਲਵੇ ਦਵਾਈਆਂ ਦੇ ਜੋ ਵੀ ਆ ਸੱਦੇ ਬੰਨਾਂ ਤੁਸੀਂ ਦੇਖਿਆ ਹੋਣਾ ਵੀ ਜਿੱਦਾਂ ਸਟਾਕ ਪਿਆ ਜਿੰਨੀ ਦਵਾਈ ਪਈ ਆ ਠੀਕਾ ਤੋੜਾਂ ਦੀ ਦਵਾਈ ਪਈ ਆ ਤੁਸੀਂ ਦੇਖੀਏ ਸਾਰਿਆਂ ਠੀਕਾ ਸਰਕਾਰ ਦਾ ਆਪਣਾ ਬੰਦਾ ਕੰਮ ਤਾਂ ਰਹੀ ਆ ਪਰ ਗੱਲਾਂ ਕੀ ਹੋ ਰਿਹਾ ਕੀ ਨਹੀਂ ਇਹ ਲੱਗ ਜਾਚਦਾ ਨਹੀਂ ਸਾਰ ਤੁਸੀਂ ਅੱਜ ਦੇਖਿਆ ਵੀ ਮੈਂ ਅਈ ਤੋਂ ਵਗਾਰ ਸਾਬ ਇੱਕ ਕੰਨੀਆਂ ਹੀ ਦਵਾਈਆਂ ਪਈਆਂ ਨੇ ਕੋਈ ਕੋਈ 2021 ਸਾਲ ਰਹੀ ਆ ਕੋਈ 2022 ਚ ਹੋਈ ਆ ਹੈਨਾ ਇਹ ਸਾਰੀ ਚੀਜ਼ ਦੇਖ ਕੇ ਮਨ ਨੂੰ ਆਪਣੇ ਮਨ ਨੂੰ ਬੜਾ ਦੁਖਦਾਦਾ ਵੀ ਹਾਂ ਇਹ ਜਿਹੜੇ ਨਾਲ ਆਮ ਲੋਕਾਂ ਦਾ ਭਲਾ ਹੋਣਾ ਚਾਹੀਦਾ ਤੁਹਾਨੂੰ ਕੋਈ ਵੀ ਸਰਕਾਰੀ ਹਸਪਤਾਲ ਚ ਇੱਕ ਆਮ ਵਰਗ ਦੇ ਆਮ ਮਿਡਲ ਕਲਾਸ ਲਈ ਲੋਕ ਆਮ ਲੋਕ ਪਰਿਵਾਰ ਚੰਦਨ ਜਿਹਨੂੰ ਬੜਦਾ ਜਿਹੜਾ ਬੰਦੇ ਹੱਸੋਂ ਦਾ ਖਰਚਾ ਨਹੀਂ ਸਭ ਚੱਕ ਸਾਡੀ ਹੈਨਾ ਇਹ ਉਹ ਇਹ ਆ ਕੇ ਵੀ ਆ ਕੁਛ ਹੋਣਾ ਤੇ ਬੜਾ ਦੁੱਖ ਲੱਗਿਆ ਸਾਨੂੰ ਦੇਖ ਕੇ ਤੁਸੀਂ ਹਲਾ ਦੇਖੀ ਇਹਨਾਂ ਦਰਵਾਜ਼ਾ ਹਣਾ ਮੈਂ ਗੱਲ ਇਹ ਹੋ ਸਕਦਾ ਵੀ ਬਿਲ ਨਹੀਂ ਵੀ ਖਾਸ ਖਾਸ ਤਾਂ ਉਹ ਪਰ ਸਾਈ ਦਾ ਜੋ ਧਿਆਨ ਆਪਾਂ ਸਾਰਿਆਂ ਨੇ ਦੇਖਿਆ ਹੀ ਤੇ ਆਪਣੇ ਮਨ ਨੂੰ ਬੜਾ ਦੁੱਖ ਹੋਇਆ ਸਭ ਕੁਝ ਦੇਖ ਕੇ ਠੀਕ ਹੈ ਪਰ ਕੀ ਕਿਵੇਂ ਹੋਇਆ ਇਹ ਦੇਖਦੇ ਆ ਜੋ ਵੀ ਉਸ ਸੰਬੰਧ ਉਤਾਰੀ ਹੈਗਾ ਜਿਹਦੀਆਂ ਗੱਲ ਕਰਕੇ ਜਾ ਸਭ ਕੁਝ ਹੋਇਆ ਠੀਕ ਹੈ ਉਹਦੇ ਕੋਲੋਂ ਬਰਦੀ ਕੋਈ ਨਹੀਂ ਕਰਦੀ ਕਰਵਾਉਣ ਦੀ ਜ਼ਰੂਰ ਸਗਲਾ ਗੱਲ ਹੈ ਕਿ ਉਹ ਜੋ ਦਵਾਈਆਂ ਜਦੋਂ ਆਪਾਂ ਡਿਮਾਂਡ ਭੇਜਦੇ ਆ ਤਾਂ ਕੁਝ ਸਾਨੂੰ ਐਕਸਟਰਾ ਦਵਾਈ ਬੰਨਾਂ ਨੇ 10% ਤੋਂ ਉਹਦੇ ਵਿੱਚ ਜਿਹੜਾ ਸਾਡਾ ਫਾਰਮੇਸੀ ਆਫੀਸਰ ਹੈ ਉਹ ਆਪਣੀ ਦਵਾਈਆਂ ਜਿਹੜੀਆਂ ਉਹ ਡਿਸਟ੍ਰੀਬਿਊਟ ਕਰਦਾ ਤੇ ਉਹਦੇ ਵਿੱਚ ਖੋਸ਼ਕਵਰੇ ਵਿੱਚ ਦਵਾਈਆਂ ਜਿਹੜੀਆਂ ਸੀ ਆਕਸੀਜਨ ਐਕਸਾਈਡ ਸੀ ਕੁਝ ਜਿਹੜੀਆਂ ਜਿੰਨਾਂ ਦੀ ਡੇਟ ਸੀ ਤੋਂ ਸਾਡੇ ਫਾਰਮੇਸੀ ਆਫੀਸਰ ਦੀ ਆਲਰੇਡੀ ਜਿਹੜੀ ਡਿਊਟੀ ਜੇਹਲ ਚ ਲੱਗੀ ਹੋਈ ਹੈ ਤੇ ਇੱਕ ਫਾਰਮੇਸੀ ਆਫੀਸਰ ਦੀ ਡਿਊਟੀ ਜਿਹੜੀ ਉਹ ਚੰਡੀਗੜ੍ਹ ਲੱਗੀ ਹੋਈ ਹੈ ਚੀਫ ਫਾਰਮੇਸੀ ਆਫੀਸਰ ਵੀ ਸਾਡੇ ਕੋਲ ਮਤਲਬ ਇਸ ਟਾਈਮ ਤੇ ਇੱਕੋ ਹੀ ਫਾਰਮੇਸੀ ਆਫੀਸਰ ਸੀ ਤੇ ਉਹੀ ਆਪਣੀ ਡਿਊਟੀ ਕਰ ਰਿਹਾ ਉਹਦੇ ਨਾਲ ਫਿਰ ਜਿਹੜਾ ਨਵਾਂ ਬੰਦਾ ਆਇਆ ਉਹਨੂੰ ਆਇਓ ਇੱਕ ਹਫ਼ਤਾ ਹੀ ਅਸੀਂ ਕੱਲ ਹੀ ਕਮੇਟੀ ਬਣਾਈ ਤੇ ਉਹ ਕਮੇਟੀ ਦਾ ਨਸੀ ਇਹਨਾਂ ਨੂੰ ਸਾਰਾ ਸਟਾਕ ਚੈੱਕ ਕਰਨ ਲਈ ਤੇ ਜਿਹੜੀ ਦਵਾਈ ਐ ਐਕਸਪਾਇਰ ਜਿਹੜੀ ਹੁੰਦੀ ਆ ਉਸ ਨੂੰ ਅਸੀਂ ਸੌਰਟ ਆਊਟ ਕਰਕੇ ਜਿਹੜੀਆਂ ਵੀ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਬਾਇਓਮੈਡੀਕਲ ਵੇਸਟ ਵਾਲੀਆਂ ਨੂੰ ਦਵਾਗੇ ਤੇ ਕੁਝ ਦਵਾਈਆਂ ਪਹਿਲਾਂ ਫਾਰਮੇਸੀ ਉਸ ਤੇ ਜਿਹਦੀ ਜੇਲ੍ਹ ਚ ਡਿਊਟੀ ਲੱਗੀ ਆ ਉਸ ਨੇ ਪਿਛਲੇ ਜਿਹੜੀਆਂ ਸੀਗੀਆਂ ਕੁਝ ਦਵਾਈਆਂ ਉਹਨੂੰ ਜਿਵੇਂ ਆਪਾਂ ਨੂੰ ਡਿਸਕਾਰਡ ਕਰਨਾ ਹੁੰਦਾ ਉਹ ਨਹੀਂ ਕੀਤਾ ਗਿਆ ਤੋਂ ਇਸ ਕਰਕੇ ਥੋੜਾ ਸਟਾਕ ਜ਼ਿਆਦਾ ਰੱਖਾ ਹੋ ਗਿਆ ਕਿਉਂਕਿ ਉਹਨੇ ਜੋ ਪਹਿਲਾਂ ਉਹਦੀਆਂ ਹੋਗੀਆਂ ਡਿਸਕਾਰਡ ਕੁਝ ਸਵਾ ਪਹਿਲਾਂ ਉਹਨੇ ਨਹੀਂ ਡਿਸਕਾਰਡ ਕੀਤੇ ਆ ਸੋ ਜਿਹੜੀਆਂ ਕਿ ਉਹਨੂੰ ਕਰਨੀਆਂ ਚਾਹੀਦੀਆਂ ਸੀਗੀਆਂ ਸੋ ਉਹ ਆਪਾਂ ਜਾਂਚ ਕਰਕੇ ਜਿਹੜੀ ਵੀ ਗਲਤੀ ਹੋਏਗੀ ਜਿਹੜੀ ਉਹਨੇ ਪਹਿਲਾਂ ਐਕਸਪਾਇਰ ਜਿਹੜੀਆਂ ਨਹੀਂ ਦਿੱਤੀਆਂ ਜਾਉ ਨੇ ਜਿਹੜੀਆਂ ਨੇੜੇ ਐਕਸਪਾਇਰ ਸੀ ਉਹ ਪਹਿਲਾਂ ਨਹੀਂ ਦਿੱਤੀਆ ਤੇ ਉਸ ਨੂੰ ਆਪਾਂ ਪੁੱਛ ਕੇ ਜਾਂਚ ਕਰਕੇ ਜੋ ਉਹਦੀ ਬੰਦੀ ਕਾਰਵਾਈ ਹੋਗੀ ਉਹਦੇ ਅਗੇਸਟ ਕਰਾਂਗੇ ਸਰਦਾਰ ਸਾਹਿਬ ਨੂੰ ਇੱਕ ਸ਼ਿਕਾਇਤ ਮਿਲੀ ਸੀ ਵੀ ਜਿਹੜੇ ਦਵਾਈਆਂ ਨੇ ਸਿਵਲ ਹਸਪਤਾਲ ਦੇ ਵਿੱਚ ਕਾਫੀ ਵੱਡੀ ਗਿਣਤੀ ਦੇ ਵਿੱਚ ਐਕਸਪਾਇਰ ਹੋ ਗਈਆਂ ਨੇ ਤੇ ਉਹ ਲੋਕਾਂ ਨੂੰ ਦਿੱਤੀਆਂ ਗਈਆਂ ਉਸੇ ਸਬੰਧ ਦੇ ਵਿੱਚ ਜਰਨਲਿਸਟ ਸਾਹਿਬ ਆਏ ਸੀਗੇ ਤੇ ਬਾਕੀ ਦੇਖਣ ਨੂੰ ਮਿਲਿਆ ਵੀ ਜਿਹੜੀਆਂ ਕਰੋੜਾ ਰੁਪਏ ਦੀ ਦਵਾਈ ਆ ਉਸੇ ਕੋਈ ਕੋਈ ਐਕਸਪਾਇਰ ਹੋ ਗਈ ਜਦੋਂ ਕਿ ਜਿਹੜੇ ਗਰੀਬ ਲੋਕ ਇੱਥੇ ਦਵਾਈ ਲੈਣ ਆਉਂਦੇ ਨੇ ਉਹਨਾਂ ਨੂੰ ਬਾਹਰੋਂ ਮੁੱਲ ਖਰੀਦ ਕੇ ਦਵਾਈ ਲੈਣੀ ਪੈ ਰਹੀ ਹੈ ਜਿਹੜਾ ਕਿ ਉਹਨਾਂ ਵਾਸਤੇ ਸੰਭਵ ਨਹੀਂ ਹੈਗਾ ਤਾਂ ਹੀ ਉਹ ਸਰਕਾਰੀ ਹਸਪਤਾਲ ਦੇ ਵਿੱਚ ਆਉਂਦੇ ਨੇ ਸੋ ਇਹ ਹਸਪਤਾਲ ਪ੍ਰਸ਼ਾਸਨ ਦੀ ਮੈਂ ਤੁਹਾਨੂੰ ਗੈਲੀ ਕਹੂੰਗਾ ਜਿਹੜੇ ਵੀ ਮੁਲਾਜ਼ਮ ਦੀ ਹਣ ਗੈਲੀ ਆ ਐਮਐਮਐਲ ਸਾਹਿਬ ਨੇ ਪਹਿਲਾਂ ਕਿਹਾ ਉਹ ਜਾਂਚ ਕਰਕੇ ਜਾਂਚ ਦਾ ਵਿਸ਼ਾਲ ਜਾਂਚ ਕਰਕੇ ਜਿੱਦੀ ਵੀਣ ਗੈਲੀ ਆ ਉਹਦੇ ਬਣਦੀ ਕਾਰਵਾਈ ਕੀਤੀ ਜਾਊਗੀ ਹੈਗੀ 2023 ਚ ਐਕਸਪਾਇਰ ਹੋਈ ਹੋਈ ਆ ਕੁਝ 21 ਚ ਵੀ ਹੈਗੀ ਆ ਤੇ ਇੱਕ ਥੋੜੀ ਜੀ ਗੱਲ ਇਹ ਵੀ ਲੱਗਿਆ ਵੀ ਐਕਸਪਾਇਰ ਦਵਾਈਆਂ ਦੇ ਨਾਲ ਨਾਲ ਜਿਹੜੀਆਂ ਦੀ ਜੇ ਡੇਟ ਹੈਗੀ ਆ ਉਹ ਵੀ ਦਵਾਈਆਂ ਸਟੋਰ ਦੇ ਵਿੱਚ ਉੱਧਾ ਪਈਆਂ ਨੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੋਂ ਇਹਨੂੰ ਲੱਗਦਾ ਵੀ ਐਕਸਪਾਇਰ ਹੋ ਕੇ ਨਿਕਲਣੀਆਂ ਸੀ ਜੇ ਆਪਣੇ ਧਿਆਨ ਦੇ ਵਿੱਚ ਨਾ ਮਸਲਾਉਂਦਾ ਸੋ ਇੱਕ ਪ੍ਰਸ਼ਾਸਨ ਦੀ ਹੋਣ ਗੱਲ ਹੀ ਕਹਿ ਸਕਦਾ ਜਿਹੜੇ ਵੀ ਅਧਿਕਾਰੀ ਦੀ ਹੈਗੀ ਆ ਜਾਂਚ ਕਰਕੇ ਕੋਈ ਵੀ ਦੋਸ਼ੀ ਪਾਇਆ ਜਾਂਦਾ ਉਹ ਤੇ ਕਾਰਵਾਈ ਕੀਤੀ ਜਾਉ। ਉਹੀ ਤੋਂ ਪਹਿਲਾਂ ਕਹਿ ਕੇ ਹਜਾ ਵੀ ਉਹ ਇਸ ਤਰ੍ਹਾਂ ਦੀ ਜਗ੍ਹਾ ਤੇ ਪਈਆਂ ਨੇ ਜਿਨ੍ਹਾਂ ਦੀ ਡੇਟ ਰਹਿਦੀ ਵੀ ਆ ਵੀ ਉਹ ਜੇ ਅੱਜ ਨਾਲੋਂ ਦੇ ਤੱਕ ਪੈਂਡ ਹੋ ਜੰਨੀ ਨੇ ਮੈਂ ਉਹੀ ਚੀਜ਼ ਸਮਝਦਾ ਤੁਹਾਨੂੰ ਦਿੱਤਾ। ਸੋ ਕੋਈ ਗੱਲ ਨਹੀਂ ਧਿਆਨ ਦੇ ਵਿੱਚ ਆਇਆ ਅੱਗੇ ਤੋਂ ਇਦਾਂ ਦਾ ਕਦੇ ਵੀ ਨਹੀਂ ਹੋਊਗਾ ਤੇ ਜਿਹੜਾ ਵੀ ਰਕਾਰੀ ਹੋਊਗਾ ਇਹਦੇ ਵਿੱਚ ਅੰਗੈਲੀ ਕੀਤੀ ਹੋਊਗੀ ਤੇ ਕਾਰਵਾਈ